ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਅਸੀਂ ਲਿਆਂਦੇ ਨੇ ਜੀ ਕਰੇਲੇ। ਹੁਣ ਮੈਂ ਕਰੇਲਿਆਂ ਨੂੰ ਨਾ ਉੱਤੋਂ ਝਿੱਲਦੀ ਹਾਂ, ਇਹਦੇ ਆਹ ਲਾਹੁੰਦੀ ਆ ਇਹਦਾ ਲੂੰ ਜੀ ਇਹਦੀ ਉੱਤੋਂ, ਫਿਰ ਇਹਦੇ ਤੇ ਲਾਵਾਂਗੇ ਆਪਾਂ ਨੂਣ ਲਾ ਕੇ ਘੰਟਾ ਕੁ ਰੱਖ ਦਾਂਗੇ, ਥੋੜ੍ਹਾ ਜਿਹਾ ਕੜੱਤਣ ਜੀ ਇਹਦੀ ਨਿਕਲ ਗਈ ਨਿਕਲ ਜੂਗੀ। ਤੇ ਉਸ ਤੋਂ ਬਾਅਦ ਤੁਹਾਨੂੰ ਪਹਿਲਾਂ ਮੈਂ ਆਹ ਝਿੱਲਡ ਕੇ ਇੱਕ ਕਰੇਲਾ ਤੁਹਾਨੂੰ ਦਿਖਾਉਂਦੀ ਹਾਂ ਤੇ ਨਾਲੇ ਫਿਰ ਮੈਂ ਚੀਰਦੀ ਹਾਂ ਪਿਆਜ਼, ਤੇ ਮੇਰੇ ਫਿਰ ਕੈਮਰਾਮੈਨ ਇੱਧਰ ਚਲੇ ਜਾਂਦਾ। ਇਹ ਲਓ ਜੀ, ਇਹ ਝੱਲਣਾ ਜ਼ਰੂਰੀ ਹੈ ਕਿਉਂਕਿ ਇਹਦੇ ਨਾਸਾਂ ਜਿਹੀਆਂ ਫੁੱਟ ਜਾਂਦੀਆਂ ਨੇ, ਇਹਦੇ ਵਿੱਚ ਨੂਣ ਰਚ ਜਾਂਦਾ, ਨੂਣ ਇਹਦੀ ਕੜੱਤਣ ਕੱਢ ਦਿੰਦਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਚੀਰਾ ਦੇਣਾ, ਮਤਲਬ ਚੀਰਾ ਦੇ ਲਿਆ ਤਾਂ ਇਹਦੇ ਵਿੱਚ ਨਾ ਬੀ ਨੇ, ਸਮਝ ਲਓ ਹੁਣ ਇਹਦੇ ਤਾਂ ਪੱਕੇ ਨੇ ਭਾਈ ਬੀ, ਇਹ ਆਪਾਂ ਨਹੀਂ ਪਾਵਾਂਗੇ। ਇਹ ਲਓ ਜੀ, ਬੀ ਕੱਢਤੇ। ਤੁਹਾਨੂੰ ਮੈਂ ਹੋਰ ਕਰੇਲੇ ਦੇ ਬੀ ਦਿਖਾਉਂਦੀ ਹਾਂ। ਇਹਦੇ ਲਾਲ ਹੋਏ ਪਏ ਨੇ ਬੀ, ਪੱਕੇ ਨੇ ਮਤਾ ਸਮਝੋ, ਦੇਖੋ ਪੱਕੇ ਨੇ। ਮੈਂ ਹੋਰ ਕਰੇਲੇ ਮੈਂ ਪਹਿਲਾਂ ਮੈਂ ਝੱਲ ਵੀ ਚੁੱਕੀ ਹਾਂ। ਇਹ ਆਹ ਲਓ ਜੀ, ਜਿਹੜੇ ਕਰੇਲਿਆਂ ਦੇ ਬੀ ਕੱਚੇ ਹੋਣਗੇ ਨਾ, ਉਹਨਾਂ ਨੂੰ ਮੈਂ ਵਿੱਚੋਂ ਇਹਦੇ ਕੱਢ ਲੈਣਾ। ਕੱਢ ਕੇ ਮੈਂ ਆਪਦੀ ਕੁੰਡੀ 'ਚ ਪਾਉਂਗੀ ਭਾਈ। ਤੇ ਕਈ ਤਾਂ ਮੇਰੀਆਂ ਭੈਣਾਂ ਇਹਨਾਂ ਨੂੰ ਬੀਆਂ ਨੂੰ ਸਾਰਿਆਂ ਨੂੰ ਸੱਟ ਹੀ ਦਿੰਦੀਆਂ ਨੇ ਵੀ ਇਹ ਕੱਚੇ ਨੇ ਚਾਹੇ ਪੱਕੇ ਨੇ, ਪਰ ਮੈਂ ਨਹੀਂ ਸਿੱਟਦੀ ਇਹਨਾਂ ਨੂੰ। ਜਿੰਨੇ ਕੱਚੇ ਬੀ ਨੇ ਇਹ ਮੈਂ ਸਾਰੇ ਰੱਖਣੇ ਹੀ ਨੇ। ਇਹਨਾਂ ਨੂੰ ਕੁੰਡੀ ਸੋਟੇ ਨਾਲ ਕੁੱਟ ਕੇ ਪਿਆਜ਼ਾਂ ਦੇ ਨਾਲ ਮਸਾਲੇ ਦੇ ਵਿੱਚ ਭੁੰਨਣਾ। ਜਿੰਨਾ ਕਰੇਲੇ ਦਾ ਸਵਾਦ ਆਉਂਦਾ, ਉਨਾ ਹੀ ਕਰੇਲੇ ਦੇ ਬੀ ਦਾ ਵੀ ਸਵਾਦ ਆਉਂਦਾ। ਚਾਹੇ ਤੁਸੀਂ ਇਕੱਲਾ ਫਿਰ ਤੁਸੀਂ ਇਹਦਾ ਮਸਾਲਾ ਹੀ ਖਾ ਲਓ। ਤੇ ਆਹ ਜਿਹੜੇ ਪੱਕੇ ਨੇ ਪਰ ਇਹ ਨਹੀਂ ਪਾਉਣੇ। ਕਈ ਮੇਰੀਆਂ ਭੈਣਾਂ ਨਹੀਂ ਵੀ ਪਾਉਂਦੀਆਂ, ਇਹ ਵੀ ਕਹਿੰਦੀਆਂ ਨੇ ਨਹੀਂ ਸਾਨੂੰ ਨਹੀਂ ਵਧੀਆ, ਪਰ ਮੈਂ ਨਹੀਂ ਸਿੱਟਦੀ। ਹੁਣ ਮੈਂ ਸਾਰਿਆਂ ਨੂੰ ਉੱਤੋਂ ਝਿਲਡ ਕੇ ਤੇ ਉੱਤੇ ਨੂਣ ਲਾਊਂ, ਸਾਰਿਆਂ ਦੇ ਵਿੱਚੋਂ ਬੀ ਕੱਢ ਲੈਣਾ। ਜਿਹੜਾ ਪੱਕਾ ਹੈ ਤਾਂ ਇੱਧਰ ਕਰ ਦੂੰ, ਜਿਹੜਾ ਕੱਚਾ ਹੈ ਤਾਂ ਕੁੰਡੀ 'ਚ। ਬਾਕੀ ਮੈਂ ਪਿਆਜ਼ ਨੇ ਇਹਦੇ ਥੱਲੇ ਜੀ ਕੁੱਟ ਕੇ ਸਮਾਰ ਕੇ ਤੁਹਾਨੂੰ ਦਿਖਾਉਣੀ ਆ ਅਗਲਾ ਪ੍ਰੋਸੈਸ ਕਿਵੇਂ ਬਣਾਉਣੇ ਆ ਜੀ। ਕਰੇਲੇ ਭਰਵੇਂ ਬਣਾਉਣੇ ਨੇ ਜੀ ਕਰੇਲੇ ਆਪਾਂ ਸਿਰਫ। ਆਹ ਲਓ ਜੀ, ਆਪਾਂ ਨੂਣ ਲਾਉਣਾ ਇਹਨੂੰ ਚੰਗੀ ਤਰ੍ਹਾਂ ਵਿੱਚ ਵੀ ਖੋਲ ਕੇ ਨਾ ਇਹਦੇ ਚੁਟਕੀਆਂ ਜਿਹੀਆਂ ਭਰ ਕੇ ਚੰਗੀ ਤਰ੍ਹਾਂ ਲਾ ਦਿਓ ਇਹਨੂੰ, ਐ ਨਾ ਹੋਵੇ ਵੀ ਅੰਦਰ ਨਹੀਂ ਲੱਗਿਆ, ਅੰਦਰੋਂ ਵੀ ਇਹਦੀ ਕੜੱਤਣ ਨਿਕਲ ਜੇ। ਜਾਂ ਧੋਣਾ ਨਾ ਆਪਾਂ, ਇਹ ਕੜੱਤਣ ਤਾਂ ਸਾਰੀ ਨਿਕਲ ਜਾਣੀ ਹੈ, ਨੂਣ ਨੇ ਨਿਕਲ ਜਾਣਾ ਸਾਰਾ ਬਾਹਰ। ਕੋਈ ਐ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਪਾਤਾ ਨੂਣ ਵੀ ਹੁਣ ਇਹ ਗਾੜ੍ਹਾ ਹੋ ਜੂ, ਨਹੀਂ ਬਾਹਲਾ ਨਹੀਂ ਹੁੰਦਾ। ਨੂਣ ਨੇ ਤਾਂ ਧੋਤੇ ਤੇ ਬਿਲਕੁਲ ਨਿਕਲ ਜਾਣਾ। ਲਓ ਜੀ, ਹੁਣ ਆਪਾਂ ਇਹਦੇ 'ਚ ਚੰਗੀ ਤਰ੍ਹਾਂ ਲਾਤਾ। ਇਹ ਆਹ ਦੇਖੋ, ਖੋਲ ਖੋਲ ਕੇ ਚੰਗੀ ਤਰ੍ਹਾਂ ਲਾ ਦਿਆ ਕਰੋ। ਇਹ ਭਰਵੇਂ ਬਣਾਉਣੇ ਨੇ ਆਪਾਂ। ਹਾਂਜੀ, ਸਾਰਿਆਂ ਨੂੰ ਲੱਗ ਚੁੱਕਿਆ ਹੈ, ਰਹਿ ਗਿਆ ਥੋੜਾ ਜਿਹਾ, ਇਹਨੂੰ ਲਾ ਦਿੰਦੇ ਹਾਂ। ਚਲੋ ਜੀ, ਇਹਨੂੰ ਹੁਣ ਰੱਖ ਦਿੰਦੇ, ਧੁੱਪ ਤਾਂ ਹੈ ਨਹੀਂ ਵੈਸੇ, ਇਹਨੂੰ ਮੈਂ ਨਾ ਕੋਲ ਹੀ ਰੱਖ ਲੈਣਾ ਢੱਕ ਕੇ। ਤੇ ਬਾਕੀ ਪ੍ਰੋਸੈਸ ਆ ਜੀ, ਆਹ ਪਿਆਜ਼ ਨੇ ਮੇਰੇ ਕੋਲੇ ਤੇ ਕੁਛ ਆ ਮੈਂ ਛਿੱਲ ਲਏ ਨੇ, ਮਿਰਚ ਤੇ ਮੇਰੇ ਬੀਜ ਇੱਧਰ ਪਏ ਨੇ। ਪਿਆਜ਼ ਕੱਟ ਕੇ ਧੋ ਕੇ ਸਮਾਰ ਕੇ ਮੈਂ ਕੁੰਡੀ ਸੋਟੇ ਨਾਲ ਦਰੜ ਜੇ ਕਰਨੇ ਨੇ, ਉਸ ਤੋਂ ਬਾਅਦ ਫਿਰ ਆਪਾਂ ਦਿਖਾਉਂਦੇ ਆ ਤੇ ਕਿਵੇਂ ਭੁੰਨਣੇ ਨੇ।
ਆਪਣਾ ਅੱਧਾ ਮਸਾਲਾ ਕੁੱਟਿਆ, ਬੀ ਸਾਰੇ ਇਹਦੇ ਵਿੱਚ ਕੁੱਟੇ ਗਏ, ਇਕੱਠਾ ਪੈਣਾ ਨਹੀਂ ਸੀਗਾ। ਇੱਕ ਇੱਕ ਵਾਰੀ ਹੋਰ ਕੁੱਟਦੀ ਹਾਂ, ਉਹ ਦੂਜਾ ਪਾ ਕੇ। ਆ ਦੇਖੋ, ਬੀ ਬਿਲਕੁਲ ਇਹਦੇ ਵਿੱਚ ਰਲ ਗਏ। ਮੋਟਾ ਮੋਟਾ ਹੀ ਕੁੱਟਣਾ ਆਪਾਂ, ਜ਼ਿਆਦਾ ਬਰੀਕ ਨਹੀਂ ਕੁੱਟਣਾ। ਹੁਣ ਉਹ ਵੀ ਜਿਹੜੇ ਪਿਆਜ਼ ਰਹਿੰਦੇ ਨੇ, ਉਹ ਵੀ ਪਾਉਂਦੀ ਹਾਂ ਮੈਂ ਵਿੱਚ ਕਰਕੇ, ਫਿਰ ਸਾਰੇ ਨੂੰ ਮਿਕਸ ਕਰਕੇ ਫਿਰ ਆਪਾਂ ਇਹਨੂੰ ਸਾਰੇ ਨੂੰ ਭੁੰਨਾਂਗੇ। ਬਹੁਤ ਸਵਾਦ ਹੁੰਦਾ ਇਹਦੇ ਵਿੱਚ ਤਾਂ ਜੇ ਬੀ ਪਾਏ ਹੋਣ। ਤੁਸੀਂ ਵੀ ਬੀ ਨੂੰ ਸਿੱਟਿਆ ਨਾ ਕਰੋ, ਵਿੱਚ ਪਾਓ, ਬੀਆਂ 'ਚ ਤਾਂ ਗੁਣ ਨੇਗੇ। ਹੁਣ ਜਿਹੜੇ ਪਿਆਜ਼ ਰਹਿ ਗਏ, ਆਪਾਂ ਇਹਨਾਂ ਨੂੰ ਵੀ ਕੁੱਟ ਲੈਣਾ, ਗ੍ਰਾਈਂਡ ਕਰ ਲੈਂਦੇ। ਪਾਣੀ ਬਾਹਲਾ ਨਿਕਲ ਜਾਂਦਾ, ਫਿਰ ਉਹ ਨਿਚੋੜ ਕੇ ਪਾਉਣੇ ਪੈਂਦੇ ਨੇਗੇ, ਤਾਂ ਨਹੀਂ ਉਹਦੇ 'ਚ ਗ੍ਰਾਈਂਡ ਕਰਦੀ। ਮੈਨੂੰ ਨਾਲੇ ਕੁੰਡੀ ਸੋਟਾ ਸੌਖਾ ਲੱਗਦਾ, ਫਿਰ ਧੋ ਧਵਈਏ ਨਾਲੋਂ ਇੱਥੇ ਧੋ ਕੇ ਸਮਾਰ ਕੇ ਮੈਂ ਇੱਥੇ ਮੁੱਧਾ ਮਾਰ ਦੇਣਾ। ਹਾਂਜੀ, ਦਿਖਾਉਂਦੇ ਆ ਤੁਹਾਨੂੰ ਕਿਵੇਂ ਮਸਾਲਾ ਭੁੰਨ। ਆਪਾਂ ਹੁਣ ਨਾ ਆਹ ਨੂਣ ਲਾ ਕੇ ਰੱਖੇ ਸੀ, ਹੁਣ ਆਪਾਂ ਚੰਗੀ ਤਰ੍ਹਾਂ ਅੰਦਰੋਂ ਬਾਹਰੋਂ ਸਾਫ਼ ਕਰ ਲੈਣੇ ਨੇ ਕਿ ਉਹ ਨੂਣ ਇਹਦਾ ਲਹਿ ਜਾਵੇ, ਕਿ ਨੂਣ ਆਪਾਂ ਮਸਾਲੇ ਦੇ ਵਿੱਚ ਵੀ ਪਾਉਣਾ ਨਾ, ਇਹਨੇ ਵੀ ਪੀ ਲਿਆ ਨੂਣ ਤਾਂ ਬਿਲਕਾਂ ਨੇ ਵੀ। ਬਾਕੀ ਨੂਣ ਮਿਰਚ ਤਾਂ ਮਸਾਲੇ ਦੇ ਵਿੱਚ ਪੈ ਜਾਣਾ। ਮਸਾਲਾ ਕੁੱਟ ਲਿਆ ਤੇ ਆਹ ਲਓ, ਚੰਗੀ ਤਰ੍ਹਾਂ ਸਾਫ਼ ਕਰ ਲਿਆ ਆਪਾਂ ਵੀ ਵੱਧ ਨੂਣ ਨਾ ਰਹਿ ਜਾਵੇ ਕਿਤੇ। ਤੇ ਹੁਣ ਇਹ ਜੇ ਜ਼ਿਆਦਾ ਧੁੱਪ ਹੁੰਦੀ, ਥੋੜ੍ਹੇ ਜਿਹੇ ਇਹਨਾਂ ਨੇ ਬੁੜੇ ਜਿਹੇ ਹੋ ਜਾਣਾ ਸੀ। ਹੁਣ ਬੁੜੇ ਜਿਹੇ ਤਾਂ ਨਹੀਂ ਹੋਏ, ਮਟਿਆਰ ਜਿਹੇ ਉਵੇਂ ਪਏ ਨੇ। ਤੇ ਹੁਣ ਇਹਨਾਂ ਨੂੰ ਮੈਂ ਨਾ ਇਸ ਤਰ੍ਹਾਂ ਝੜਕ ਝੜਕ ਕੇ ਇਹਨਾਂ ਦਾ ਪਾਣੀ ਕੱਢੂੰਗੀ। ਪਾਣੀ ਅਜੇ ਵਿੱਚ ਰਹਿ ਗਿਆ, ਜੇ ਹੁੰਦੀ ਧੁੱਪ ਤਾਂ ਧੁੱਪ ਨੇ ਸੁਕਾ ਦੇਣਾ ਸੀਗਾ ਪਾਣੀ। ਹੁਣ ਜਦ ਤੇਲ 'ਚ ਪਾਉਂਗੀ, ਚੁੜ ਚੁੜ ਤਾਂ ਕਰਨਗੇ, ਜਾਣੀ ਇਹ ਰੌਲਾ ਪਾਉਣਗੇ, ਤੇ ਜਾਣੀ ਆਪਾਂ ਝੜਕ ਦਾਂਗੇ ਕੱਲਾ ਕੱਲਾ ਫੜ ਕੇ। ਤੇ ਹੁਣ ਫਿਰ ਆਪਾਂ ਭੁੰਨਦੇ ਹਾਂ, ਪਹਿਲਾਂ ਬਿਲਕਾਂ ਭੁੰਨਾਂਗੇ, ਉਸ ਤੋਂ ਬਾਅਦ ਫਿਰ ਆਪਾਂ ਮਸਾਲਾ ਭੁੰਨਾਂਗੇ। ਦਿਖਾਉਂਦੇ ਵੀ ਕਿਵੇਂ ਬਿਲਕ ਭੁੰਨਣੀ ਆ, ਕਿੰਨੀ ਕੁ ਕਰਨੀ ਆ। ਆਪਾਂ ਧਰਤੀ ਆ ਕੜਾਹੀ, ਹੁਣ ਆਪਾਂ ਪਾਵਾਂਗੇ ਤੇਲ। ਹਿਸਾਬ ਦਾ ਹੀ ਪਾਵਾਂਗੇ ਤੇਲ ਨਾ। ਬਿਲਕਾਂ ਨੂੰ ਦੋ ਵਾਰੀ ਭੁੰਨਾਂਗੇ, ਇਕੱਠੇ ਨਹੀਂ, ਇਕੱਠੀਆਂ ਨਹੀਂ ਭੁੰਨਦੇ ਹੈਗੇ, ਥੋੜੀਆਂ ਹੀ ਨੇ ਨਾ, ਪਰਿਵਾਰ ਦੇ ਹਿਸਾਬ ਨਾਲ ਸਾਡੇ ਬਹੁਤ ਨੇ। ਤੇ ਆਹ ਜਿਵੇਂ ਹੁਣ ਸਮਝ ਲਓ ਵੱਡੀ ਆ, ਇਹਨੂੰ ਆਪਾਂ ਕੱਟਾਂ ਕੱਟਾਂਗੇ। ਹੁਣ ਇਹ ਜੇ ਹੁੰਦੀ ਧੁੱਪ ਤਾਂ ਇਹਨੇ ਬਹੁਤ ਸੋਹਣੇ ਹੋ ਜਾਣਾ ਸੀ। ਹੁਣ ਥੋੜਾ ਜਿਹਾ ਇਹ ਕਾਇਮ ਹੀ ਨੇ ਅਜੇ। ਕੋਈ ਨਹੀਂ, ਇਹ ਤਾਂ ਕੜੱਤਣ ਜੀ ਤਾਂ ਇਹਦੀ ਖਤਮ ਹੋ ਗਈ ਨੂਣ ਨਾਲ। ਦੇਖੋ ਤਾਂ ਹੁਣ ਜਿਹੜੀ ਮਾੜਾ ਜਿਹਾ ਤੇਲ ਨੂੰ ਫਿਰ ਆ ਮਸਾਲਾ ਬਸ ਆਪਣਾ ਤਿਆਰ ਆ। ਦੇਖੋ, ਆ ਵਿੱਚ ਬੀ ਕੁੱਟੇ ਗਏ, ਕਿਹੋ ਜਿਹਾ ਖਾਕੀ ਖਾਕੀ ਜਿਹਾ ਰੰਗ ਹੋ ਗਿਆ। ਆਹ ਤੇਲ ਦੇ ਵਿੱਚ ਪਹਿਲਾਂ ਆਪਾਂ ਬਿਲਕਾਂ ਭੁੰਨ ਲੈਣੀਆਂ ਨੇ, ਬਿਲਕਾਂ ਭੁੰਨ ਭੁੰਨ ਕੱਢ ਲੈਣੀ। ਉਸ ਤੋਂ ਬਾਅਦ ਜਿਹੜਾ ਤੇਲ ਬਚੂਗਾ, ਉਹਦੇ ਵਿੱਚ ਆਪਾਂ ਮਸਾਲਾ ਭੁੰਨ ਲੈਣਾ। ਅੱਗੇ ਬੀਬੀਆਂ ਭੁੰਨਦੀਆਂ ਹੁੰਦੀਆਂ ਸੀ ਕਰੇਲੇ ਬਣਾਉਣੇ ਵੀ, ਕੱਚੇ ਕਰੇਲੇ 'ਚ ਹੀ ਕੱਚਾ ਮਸਾਲਾ ਭੁੰਨ ਦੇਣਾ, ਉੱਤੇ ਧਾਗਾ ਲਪੇਟ ਦੇਣਾ, ਉਹ ਤੇਲ 'ਚ ਛੱਡ ਦੇਣਾ, ਉਹ ਨਿਰਾ ਹੀ ਤੇਲ ਭਰ ਜਾਣਾ ਮਸਾਲੇ 'ਚ, ਮਸਾਲੇ ਨੇ ਫਿਰ ਵੀ ਕੱਚਾ ਰਹਿ ਜਾਣਾ ਅੰਦਰੋਂ, ਕਿਉਂਕਿ ਅੰਦਰ ਆ ਉਹ ਲਪਟਿਆ ਹੋਇਆ, ਉੱਤੇ ਧਾਗਾ ਲਪੇਟਿਆ ਹੋਇਆ, ਉਹਨੂੰ ਪੱਕਣ ਦੀ ਗੁੰਜਾਇਸ਼ ਹੀ ਨਹੀਂ ਸੀ ਵੀ ਪੱਕ ਜਵੇ ਉਹ। ਹੁਣ ਦੇਖੋ, ਇਹਨੇ ਛਣ ਛਣ ਕਰਨਾ। ਆ ਲਓ, ਆਪਾਂ ਪਾ ਦਿੰਦੇ ਹਾਂ ਕਰੇਲੇ।
ਦੋ ਵਾਰੀ ਪਾ ਹੋਣਗੇ, ਇੱਕ ਵਾਰੀ ਨਹੀਂ ਪੈਣੇ ਹੈਗੇ। ਆਪਾਂ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਭੁੰਨ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿੰਨਾ ਇਹਨਾਂ ਦਾ ਰੰਗ ਬਰਾਊਨ ਕਰਿਆ। ਮਿਲਦੇ ਆ ਤੁਹਾਨੂੰ ਫੇਰ ਭਾਈ। ਆਹ ਲਓ ਜੀ, ਆਪਣੀਆਂ ਬਿਲਕਾਂ ਬਣ ਗਈਆਂ ਪੂਰੀਆਂ ਵਧੀਆ। ਦੇਖੋ ਕਰੇਲੇ, ਆਪਾਂ ਤੇਲ ਬਿਲਕੁਲ ਕੱਢ ਦੇਣਾ ਇਹਨਾਂ ਦਾ, ਐਨ ਹੋ ਗਏ ਵਧੀਆ ਰਲ ਕੇ। ਆਹ ਦੇਖੋ, ਚੰਗੀ ਤਰ੍ਹਾਂ ਬਸ ਇਹਨੂੰ ਤਲ ਲਓ। ਤਲਨੇ ਨੇ ਬਸ ਪਹਿਲਾਂ ਮਤਲਬ ਮਸਾਲੇ ਤੋਂ। ਲੈ ਦੇਖੋ ਨੇੜੇ ਕਰਕੇ। ਆਹ ਲਓ ਜੀ, ਹੁਣ ਆਹ ਜਿਹੜਾ ਤੇਲ ਬਚਿਆ, ਆਪਾਂ ਇਹਦੇ ਵਿੱਚ ਆਹ ਮਸਾਲਾ ਜਿਹੜਾ ਆਪਾਂ ਤਿਆਰ ਕਰਿਆ ਨਾ, ਇਹ ਪਾ ਕੇ ਹੁਣ ਆਪਾਂ ਭੁੰਨ ਦੇਣਾ। ਇਸੇ ਤੇਲ ਦੇ ਵਿੱਚ ਇਹ ਮਸਾਲੇ ਨੇ ਤਿਆਰ ਹੋ ਜਾਣਾ। ਬਸ ਨਾ ਆਪਾਂ ਨੂੰ ਹੋਰ ਤੇਲ ਪਾਉਣ ਦੀ ਲੋੜ ਪੈਣੀ ਆ, ਨਾ ਇਹ 'ਚੋਂ ਕੱਢਣ ਦੀ ਲੋੜ ਪਈ। ਤੇ ਕੁੱਟ ਕੇ ਸਮਾਰ ਕੇ ਬੀ ਵਿੱਚ ਜ਼ਰੂਰ ਕੁੱਟਿਆ ਕਰੋ, ਬੀਆਂ ਦਾ ਬਹੁਤ ਸਵਾਦ। ਹੁਣ ਤੁਸੀਂ ਬਿਨਾਂ ਕਰੇਲੇ ਦੇ ਵਿੱਚ ਮਸਾਲਾ ਭਰਿਆ, ਤੁਸੀਂ ਇਕੱਲਾ ਮਸਾਲਾ ਹੀ ਰੋਟੀ ਤੇ ਧਰ ਲਿਓ ਤੇ ਤਾਂ ਵੀ ਤੁਹਾਨੂੰ ਬਹੁਤ ਸਵਾਦ ਆਊ ਵੀ ਕਰੇਲਾ ਹੀ ਖਾ ਰਹੇ ਹਾਂ ਆਪਾਂ ਨੂੰ। ਵਿੱਚ ਦੋ ਕੁ ਕਲੀਆਂ ਬਸ ਮੈਂ ਲਸਣ ਦੀਆਂ ਕੁੱਟੀਆਂ ਨੇ, ਹਰੀਆਂ ਮਿਰਚਾਂ ਸੀ ਕੁਛ, ਆਪਾਂ ਹਰੀ ਮਿਰਚ, ਦੂਜੀ ਲਾਲ ਮਿਰਚ ਪਾਵਾਂਗੇ ਵਿੱਚ ਇਹਦੇ। ਤੇ ਫਿਰ ਤੁਹਾਨੂੰ ਭਰ ਕੇ ਦਿਖਾਉਂਦੇ ਆ ਵੀ ਅਸੀਂ ਕਿਵੇਂ ਮਸਾਲਾ ਮੈਂ ਭਰਿਆ। ਹੁਣ ਤੁਹਾਨੂੰ ਲੱਗ ਰਿਹਾ ਵੀ ਬੀਬੀ ਨੇ ਪਤਾ ਨਹੀਂ ਇਹ ਹੁਣ ਬਿਲਕਾਂ ਦੀਆਂ ਕੀ ਕਰਤੀਆਂ। ਤੇ ਮੈਂ ਇਹਨਾਂ ਨੂੰ ਕੱਲੀ ਕੱਲੀ ਨੂੰ ਫਿਰ ਇੱਥੇ ਫੜ ਕੇ ਨਾ ਸਮਾਰ ਕੇ ਚਮਚੇ ਨਾਲ ਭਰ ਭਰ ਕੇ ਇਹਨਾਂ ਨੂੰ ਐ ਰੱਖ ਦੇਣਾ ਚੰਗੀ ਤਰ੍ਹਾਂ ਟਿਕਾ ਕੇ। ਬਸ ਜੇ ਚੱਕੋ ਇੱਕ ਕਰੇਲਾ ਵੀ ਰੋਟੀ ਤੇ ਧਰੋ ਤੇ ਪ੍ਰਸ਼ਾਦਾ ਛਕੋ, ਗਰਮ ਗਰਮ ਪ੍ਰਸ਼ਾਦੇ ਨਾਲ ਬਹੁਤ ਸਵਾਦ ਲੱਗਣਾ, ਨਾਲ ਦਹੀਂ ਖਾਵਾਂਗੇ ਤੇ ਦੱਸਿਓ ਫਿਰ। ਆ ਲਓ ਜੀ, ਆਪਣਾ ਮਸਾਲਾ ਹੋ ਗਿਆ ਤਿਆਰ। ਦੇਖੋ ਬਰਾਊਨ ਬਰਾਊਨ ਹੋ ਗਿਆ ਪੂਰਾ, ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਪਾਵਾਂਗੇ ਜੀ ਤੇ ਹਲਦੀ, ਇਹ ਭਾਈ ਨੂਣ ਪਾ ਲਿਆ ਆਪਾਂ, ਤੇ ਥੋੜੀ ਜਿਹੀ ਮਿਰਚ ਪਾਵਾਂਗੇ। ਮਿਰਚ ਪਹਿਲਾਂ ਵੀ ਪਾਏ। ਨੂਣ ਮਿਰਚ ਤੁਸੀਂ ਆਪਦੇ ਅਨੁਸਾਰ ਪਾਉਣਾ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਅਸੀਂ ਥੋੜਾ ਜਿਹਾ ਜ਼ਿਆਦਾ ਹੀ ਖਾਂਦੇ ਆ। ਇਹ ਲਓ, ਉਸੇ ਤੇਲ ਦੇ ਵਿੱਚ ਮਸਾਲਾ ਭੁੱਜ ਗਿਆ, ਉਸੇ ਤੇਲ ਦੇ ਵਿੱਚ ਬਿਲਕਾਂ ਭੁੱਜ ਗਈਆਂ ਕਰੇਲਿਆਂ ਦੀਆਂ। ਆ ਲਓ ਜੀ, ਦੇਖੋ ਮਸਾਲੇ ਨੇ ਨਾਲੇ ਹੁਣ ਤੇਲ ਛੱਡਤਾ, ਇਕੱਠਾ ਜਿਹਾ ਹੋਣ ਲੱਗ ਗਿਆ ਨਾ, ਜਿਵੇਂ ਖੋਆ ਹੁੰਦਾ ਇਕੱਠਾ ਜਿਹਾ। ਦੇਖੋ ਤੇਲ ਛੱਡਤਾ ਮਸਾਲੇ ਨੇ, ਬਿਲਕੁਲ ਮਸਾਲਾ ਭੁੱਜ ਚੁੱਕਿਆ ਆਪਣਾ। ਦੇਖੋ ਆਪਾਂ ਗੈਸ ਕਰਦੇ ਹਾਂ ਬੰਦ। ਇਹ ਮਸਾਲੇ ਨੂੰ ਦੇਦਾ ਤੇ ਹੁਣ ਤੁਹਾਨੂੰ ਦਿਖਾਉਣੀ ਆ ਮੈਂ ਵੀ ਕਿਵੇਂ ਇਹਦੇ ਵਿੱਚ ਬਿਲਕਾਂ 'ਚ ਕਿਵੇਂ ਪਾਉਣਾ। ਲਓ ਜੀ, ਹੁਣ ਮੈਂ ਗੈਸ ਬੰਦ ਕਰਤਾ ਤੇ ਹੁਣ ਤੁਹਾਨੂੰ ਮੈਂ ਦਿਖਾਉਣੀ ਆ ਇਹ ਗਰਮ ਗਰਮ ਆ ਬਿਲਕਾਂ ਦੇ ਵਿੱਚ ਕਿਵੇਂ ਭਰ ਦੇਣਾ ਆਪਾਂ। ਆ ਲਓ ਜੀ, ਚੱਕ ਚੱਕ ਤੁਸੀਂ ਚਮਚੇ ਨਾਲ ਗਰਮ ਗਰਮ ਇਹਦੇ ਵਿੱਚ ਭਰ ਦੇਣਾ ਚੰਗੀ ਤਰ੍ਹਾਂ, ਜਿੰਨਾ ਵੀ ਪੈ ਜਾਵੇ। ਆਹ ਲਓ ਜੀ, ਪੂਰਾ ਪੈ ਗਿਆ ਜੀ। ਤੇ ਆਪਣੇ ਕੋਲ ਇੱਥੇ ਮੈਂ ਲਈ ਆ ਟਿਫਨ, ਟਿਫਨ ਦੇ ਵਿੱਚ ਰੱਖ ਦੇਣਾ।
ਆਹ ਲਓ ਜੀ, ਆਪਾਂ ਕੱਲਾ ਕੱਲੇ ਦੇ ਵਿੱਚ ਮਸਾਲਾ ਭਰ ਕੇ ਨਾ ਐਂ ਰੱਖ ਦੇਣਾ। ਜਿਹੜਾ ਮਸਾਲਾ ਬਚੂਗਾ ਉਹ ਆਪਾਂ ਅਲੱਗ ਰੱਖ ਲੈਣਾ, ਵੀ ਜਿਹਨੇ ਨਹੀਂ ਮਿਲਕ ਖਾਣੀ ਤਾਂ ਕਈ ਬੱਚੇ ਨਹੀਂ ਵੀ ਖਾਂਦੇ, ਵੈਸੇ ਤਾਂ ਅਸੀਂ ਤਾਂ ਸਾਰੇ ਹੀ ਖਾ ਖੂ ਲੈਂਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਇਹ ਤਾਂ ਗੁਣਕਾਰੀ ਆ ਕਰੇਲਾ, ਤਾਂ ਵੱਧ ਤੋਂ ਵੱਧ ਖਾਣਾ ਚਾਹੀਦਾ। ਵੈਸੇ ਥੋੜ੍ਹਾ ਜਿਹਾ ਇਹਦਾ ਪ੍ਰੋਸੈਸ ਵੱਡਾ ਹੋ ਜਾਂਦਾ, ਇਸ ਕਰਕੇ ਆਪਾਂ ਘੋਲ ਕਰ ਜਾਣਾ ਬਣਾਉਣ ਦੀ, ਅਸੀਂ ਤਾਂ ਵੈਸੇ ਬਣਾਉਂਦੇ ਹੀ ਰਹਿੰਦੇ ਹਾਂ। ਆਹ ਲਓ ਜੀ, ਆਪਾਂ ਇਸ ਤਰ੍ਹਾਂ ਭਰ ਭਰ ਕੇ, ਆਹ ਵੱਡਾ ਸੀਗਾ ਜੀ ਕਰੇਲਾ, ਇਹਦੇ ਮੈਂ ਦੋ ਕਰ ਲਈਆਂ, ਕਿਉਂਕਿ ਕਈ ਵਾਰ ਬੱਚੇ ਤੇ ਓਡਾ ਵੱਡਾ ਨਹੀਂ ਖਾਧਾ ਜਾਂਦਾ, ਜੇ ਲੋੜ ਹੋਊ ਤਾਂ ਦੁਬਾਰੇ ਵੀ ਲੈ ਲਓ। ਤੇ ਮੈਂ ਇਸ ਦੇ ਵਿੱਚ ਰੱਖ, ਆਹ ਲਓ ਜੀ, ਕਰੇਲਿਆਂ ਦੇ ਵਿੱਚ ਮਸਾਲਾ ਪੂਰਾ ਭਰਤਾ, ਬਾਹਲਾ ਮਸਾਲਾ ਬਚਿਆ ਨਹੀਂ, ਚਮਚਾ ਕੁ ਬਚਿਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ ਤੇ ਅਸੀਂ ਕਿਹੜੇ ਤਰੀਕੇ ਨਾਲ ਬਣਾਏ ਨੇ, ਵੀ ਜਾਂ ਇੱਕਣ ਸਵਾਦ ਲੱਗਣਗੇ ਜਾਂ ਦੂਏ ਲੋਟ ਸਵਾਦ ਲੱਗਣਗੇ, ਦੱਸੇ ਤਾਂ ਹੀ ਪਤਾ ਲੱਗਦਾ, ਕਮੈਂਟ ਕਰਕੇ ਦੱਸਣਾ। ਤੇ ਨਾਲੇ ਜਿਹੜੇ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਪਹਿਲਾਂ ਜੁੜਿਆ ਹੋਇਆ ਮੇਰਾ ਪਰਿਵਾਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਦ ਤੁਸੀਂ ਕਮੈਂਟ ਕਰਦੇ ਹੋ, ਕਮੈਂਟ ਪੜ੍ਹਦੀ ਹਾਂ ਤੇ ਬਹੁਤ ਖੁਸ਼ੀ ਹੁੰਦੀ ਆ। ਕੋਈ ਆਂਟੀ ਕਹਿੰਦਾ, ਕੋਈ ਬੀਬੀ ਕਹਿੰਦਾ, ਕੋਈ ਬੀਜੀ ਕਹਿੰਦਾ, ਜਦ ਮੈਂ ਪੜ੍ਹਦੀ ਹਾਂ ਤਾਂ ਮੈਨੂੰ ਹੋਰ ਵੀ ਹੌਸਲਾ ਹੁੰਦਾ ਵੀ ਮਾਂ ਦੇ ਹੋਰ ਧੀਆਂ ਪੁੱਤ ਵੀ ਹੈਗੇ ਨੇ। ਠੀਕ ਆ ਨਾ ਜੀ।